ਹਾਹਾ ਹੋਤ ਹੋਇ ਨਹੀ ਜਾਨਾ।
ਹਾਹਾ ਹੋਤ ਹੋਇ ਨਹੀਂ ਜਾਣਾ। ਕੁਛ ਆਦਮੀ ਨੇ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਆਤਮਾ ਦੀ ਹੋਂਦ ਨੂੰ ਨਹੀਂ ਮੰਨਦੇ, ਉਹਨਾਂ ਵਾਸਤੇ ਪੰਕਤੀ ਹੈ।
ਹਾਹਾ ਹੋਤ ਹੋਇ ਨਹੀ ਜਾਨਾ।
ਜਿਹੜਾ ਹੋਤ ਹੈ, ਹੁੰਦਾ ਰਿਹਾ, ਇਹ ਪਰੰਪਰ ਹੋਤਾ ਆਇਆ ਔਰ ਹੁਣ ਵੀ ਹੈ। ਹੁਣ ਹੈ ਤਾਂ ਹੀ ਸਰੀਰ ਚੱਲਦੇ ਨੇ, ਸਾਨੂੰ ਨਹੀਂ ਦੀਂਹਦਾ ਫਿਰ ਕੀ ਹੋ ਗਿਆ? ਸਾਰੀਆਂ ਚੀਜ਼ਾਂ ਕਿਤੇ ਸਾਨੂੰ ਦੀਂਹਦੀ ਹੋਤ ਹੋਏ ਨਹੀਂ ਜਾਣਾ, ਉਹਨੂੰ ਜਾਣਿਆ ਨਹੀਂ। ਜਿਹੜਾ ਹਮੇਸ਼ਾ ਹੀ ਰਹਿੰਦਾ ਉਹਨੂੰ ਨਹੀਂ ਜਾਣਿਆ। ਆ ਮਾਇਆ ਤਾਂ ਕਦੇ ਰਹਿੰਦੀ ਹੈ, ਕਦੇ ਨਹੀਂ ਰਹਿੰਦੀ। ਇਹ ਜ਼ਰੂਰੀ ਨਹੀਂ ਹਰ ਵਕਤ ਰਹੇ ਮਾਇਆ। ਜਾਂ ਰਚਨਾ ਹੁੰਦੀ ਹੈ ਮਾਇਆ ਹੁੰਦੀ ਹੈ, ਨਹੀਂ ਹੁੰਦੀ ਉਹ ਨਹੀਂ। ਹੁਕਮ ਵੀ ਹਮੇਸ਼ਾ ਨਹੀਂ ਰਹਿੰਦਾ, ਆਤਮਾ ਹਮੇਸ਼ਾ ਰਹਿੰਦੀ ਹੈ। ਉਹੀ ਨਹੀਂ ਜਾਣੀ ਇਹਨੇ। ਦੁਨੀਆ ਦੇ ਲੋਕਾਂ ਨੇ ਉਸੇ ਨੂੰ ਨਹੀਂ ਜਾਣਿਆ, ਆਪਣੇ ਆਪ ਨੂੰ ਨਹੀਂ ਜਾਣਿਆ। ਇਹ ਆਪ ਅਪਰੰਪਰ ਹੋਤਾ ਆਇਆ, ਆਪਣੇ ਜਿਹੜਾ ਹਰ ਵਕਤ ਹੁੰਦਾ ਆਇਆ ਉਹਨੂੰ ਜਾਣਿਆ ਨਹੀਂ, ਜਿਹੜਾ ਹੈ ਨਹੀਂ ਉਹਦੇ ਬਾਰੇ ਬਹੁਤ ਕੁਝ ਜਾਣਦੇ ਨੇ ਸੰਸਾਰ 'ਚ। ਸੰਸਾਰ ਵਾਸਤੇ ਬਹੁਤ ਕੁਝ ਜਾਣਦੇ ਹੋ, ਜਿਹਦਾ ਪਤਾ ਨਹੀਂ ਕਦੋਂ ਖਤਮ ਹੋ ਜਾਣਾ, ਆਪਣੇ ਬਾਰੇ ਕੁਝ ਨਹੀਂ ਜਾਣਿਆ। ਸੰਸਾਰ ਬਾਰੇ ਹੀ ਸਾਰੀ ਕੋਸ਼ਿਸ਼ ਸੰਸਾਰ ਨੂੰ ਜਾਣਨ ਵਾਸਤੇ ਹੀ ਹੋ ਰਹੀ ਹੈ, ਆਪਣੇ ਆਤਮਾ ਜਾਣਨ ਵਾਸਤੇ ਕੋਈ ਕੋਸ਼ਿਸ਼ ਨਹੀਂ ਹੋ ਰਹੀ ਸੰਸਾਰ ਦੀ। ਲੈਬਾਰਟਰੀਆਂ 'ਚ ਕੋਸ਼ਿਸ਼ ਹੋ ਰਹੀ ਹੈ, ਨਾਸਾ ਦੇ ਵਿੱਚ ਇਹੀ ਕੋਸ਼ਿਸ਼ ਹੋ ਰਹੀ ਹੈ, ਪੁਲਾੜ ਕੀ ਹੈ, ਪੁਲਾੜ ਦੇ ਵਿੱਚ ਕੀ ਹੈ, ਸਰੀਰ ਦੇ ਵਿੱਚ ਆਤਮਾ ਹੈਗੀ, ਇਹਦੀ ਕੋਈ ਕੋਸ਼ਿਸ਼ ਨਹੀਂ ਜਾਣਦੀ, ਹੈਗੀ ਹੋਈ ਹੈ, ਇਹਦੀ ਨਹੀਂ ਹੋ ਰਹੀ ਕੋਸ਼ਿਸ਼। ਕਿਉਂ? ਉਹਨਾਂ ਕੋਲ ਕੋਈ ਐਸੀ ਸਾਧਨ ਹੀ ਨਹੀਂ ਹੈ ਇਹਦੀ ਪਕੜ ਨੂੰ ਕਰਨ, ਉਹਨਾਂ ਕੋਲ ਬੁੱਧੀ ਹੋਣੀ ਹੈ। ਤਾਂ ਕਹਿੰਦੇ ਵੀ ਜਿੰਨਾ ਚਿਰ ਜਿਉਂਦਾ ਜਿਉਂਦਾ ਸਰੀਰ ਨੂੰ ਬਚਾ ਬਚੂ ਲੈਂਦੇ ਨੇ ਜਾਂ ਨਹੀਂ ਬਚਦਾ, ਕਹਿੰਦੇ ਵੀ ਇਹ ਤਾਂ ਹੁਣ ਸਾਡੇ ਪਹੁੰਚ ਤੇ ਬਾਹਰ, ਇਹ ਛੱਡੀ ਹੋਈ ਆ ਉਹਨਾਂ ਨੇ, ਇਹ ਵਿਸ਼ਾ ਹੀ ਤਿਆਗਤਾ, ਕਿਉਂਕਿ ਵਿਸ਼ਾ ਸਾਡੇ ਅਸੀਂ ਬਚਾ ਸਕਦੇ ਨਹੀਂ ਕਿਸੇ ਨੂੰ। ਵੀ ਇਹ ਤਾਂ ਜੀ ਰੱਬ ਦੀ ਮਰਜ਼ੀ ਹੈ, ਜਿੰਨਾ ਚਿਰ ਇਹਨੇ ਜਿਉਣਾ, ਇਹ ਵਿਸ਼ਾ ਹੀ ਛੱਡ ਦਿੱਤਾ। ਕਦੇ ਕਦੇ ਕਰ ਵੀ ਲੈਂਦੇ ਨੇ ਸਿੱਧ ਵੀ ਮਰਨ ਦੇਣਾ ਹੀ ਨਹੀਂ, ਇਹ ਕਰਨਾ ਉਹ ਕਰਨਾ, ਕਾਮਯਾਬ ਕਦੇ ਨਹੀਂ ਕੋਈ ਹੋਇਆ। ਇਸ ਕਰਕੇ ਵਿਸ਼ਾ ਛੱਡਿਆ ਹੋਇਆ ਹੈ। ਆਤਮਾ ਨੂੰ ਜਾਣਨ ਦਾ, ਆਤਮ ਗਿਆਨ ਦਾ ਵਿਸ਼ਾ ਛੱਡਿਆ ਹੋਇਆ। ਉਹ ਸਮਝਦੇ ਨੇ ਜੋ ਲੱਭਣਾ ਕੀ ਹੈ ਸਾਨੂੰ,
ਜਬ ਹੀ ਹੋਏ ਤਬੇ ਮਨ ਮਾਨਾ।
ਜਦ ਇਹਦੀ ਹੋਂਦ ਹੁੰਦੀ ਹੈ ਸੰਸਾਰ ਦੇ ਵਿੱਚ ਤਦੇ ਮਨ ਮੰਨਦਾ। ਤ੍ਰੇਤੇ 'ਚ ਮਨ ਨਹੀਂ ਮੰਨ ਸਕਦਾ ਤੁਹਾਡਾ, ਕਿ ਮਨ ਹੁੰਦਾ ਨਹੀਂ ਉਦੋਂ, ਇੰਡੀਪੈਂਡੈਂਟ ਨਹੀਂ ਹੁੰਦਾ ਮਨ। ਇਹਦੀ ਹੋਂਦ, ਆਪਣੀ ਹੋਂਦ ਨੂੰ ਜਾਣਨ ਵਾਸਤੇ ਇਹਦੇ ਮਨ ਦੀ ਹੋਂਦ ਵੱਖਰੀ ਹੋਣੀ ਜ਼ਰੂਰੀ ਹੈ। ਜਦ ਇਹ ਆਪ ਹੁੰਦਾ ਮਨ, ਜਦ ਮਨ ਹੁੰਦਾ ਤਾਂ ਮਨ ਮੰਨਦਾ। ਜੇ ਮਨ ਸਮਾਇਆ ਹੋਇਆ ਫਿਰ ਉਹ ਕਿਵੇਂ ਮੰਨੂ? ਵੱਖਰਾ ਤਾਂ ਹੈ ਨਹੀਂ।
ਮਨ ਹੀ ਤੇ ਮਨ ਮਾਨੈ,
ਤ੍ਰੇਤੇ ਦੁਆਪਰ ਚ ਮਨ ਦੀ ਹੋਂਦ ਵੱਖਰੀ ਨਹੀਂ ਹੁੰਦੀ, ਕਲਯੁਗ ਦੇ ਵਿੱਚ ਹੋਂਦ ਵੱਖਰੀ ਹੁੰਦੀ ਹੈ ਇਹਦੀ।
ਮਨ ਹੀ ਤੇ ਮਨ ਮਾਨੈ।
ਵੱਖਰੀ ਹੋਂਦ ਕਰਕੇ ਇਹਨੂੰ ਬਣਾਉਣ ਵਾਸਤੇ ਇਹਨੂੰ ਅੱਡ ਬਿਠਾਉਣਾ ਪੈਂਦਾ। ਬਣਾਉਣ ਵਾਲਾ ਅੱਡ ਹੈ, ਮੰਨਣ ਵਾਲਾ ਅੱਡ ਹੈ। ਇੱਕ ਬਣਾਉਣ ਵਾਲਾ, ਇੱਕ ਮੰਨਣ ਵਾਲਾ। ਤਾਂ ਮਨ ਮੰਨਦਾ ਜੇ ਬਣਾਉਣ ਵਾਲਾ ਵੱਖਰਾ ਹੈ ਤੇ ਮੰਨਣ ਵਾਲਾ ਵੱਖਰਾ ਹੈ। ਜਦੋਂ ਮਨ ਦੀ ਹੋਂਦ ਹੁੰਦੀ ਹੈ ਤਾਂ ਹੀ ਮਨ ਮੰਨਦਾ। ਇਹ ਹੁੰਦੀ ਹੈ ਕਲਯੁਗ ਚ। ਤਾਂ ਹੀ ਕੇਵਲ ਕਲ ਮੈਂ ਨਾਮ ਆਧਾਰ ਹੈ। ਨਾਮ ਦੀ ਲੋੜ ਕਲਯੁਗ ਚ ਪੈਣੀ ਹੈ, ਹੋਰ ਕਿਤੇ ਪੈਣੀ ਹੋਈ ਨਹੀਂ। ਨਾਮ ਨਾਲ ਇਹਨੂੰ ਬਣਾਉਣਾ ਮਨ ਨੂੰ, ਮਨ ਨੂੰ ਉਪਦੇਸ਼ ਕਰਨਾ, ਬਣਾਉਣ ਵਾਸਤੇ ਨਾਮ ਦੀ ਲੋੜ ਪੈਣੀ ਹੈ ਨਾ। ਬਣਾਇਆ ਕਲਯੁਗ 'ਚ ਜਾਂਦਾ ਮਨ, ਦੁਆਪਰ 'ਚ ਨਹੀਂ ਬਣਾਇਆ ਜਾਂਦਾ। ਦੁਆਪਰ ਦੇ ਵਿੱਚ ਤਾਂ ਬਣਾਉਣ
ਤਿਆਰ ਹੋ ਰਿਹਾ।
ਵਾਸਤੇ ਇਹਨੂੰ ਸਰੀਰ ਚਾਹੀਦਾ, ਸਮਝਣ ਵਾਸਤੇ ਦਿਮਾਗ ਚਾਹੀਦਾ, ਦੇਖਣ ਵਾਸਤੇ ਅੱਖਾਂ ਚਾਹੀਦੀਆਂ ਨੇ, ਸੁਣਨ ਵਾਸਤੇ ਕੰਨ ਚਾਹੀਦੇ ਨੇ। ਉਹ ਸਾਰੇ ਸਾਧਨ ਦਿੱਤੇ ਜਾਂਦੇ ਨੇ ਇਹਨੂੰ, ਜਿਨ੍ਹਾਂ ਦੀ ਮਦਦ ਨਾਲ ਇਹਨੂੰ ਬਣਾਉਣਾ ਹੈ। ਸਰੀਰ ਦੀ ਮਦਦ ਬਿਨਾਂ ਬਣਾਇਆ ਨਹੀਂ ਜਾ ਸਕਦਾ। ਸਰੀਰ ਦੀ ਮਦਦ ਬਿਨਾਂ ਇਹਨੂੰ ਰੱਖਿਆ ਕਿੱਥੇ? ਇਹਨੂੰ ਕੱਲਾ ਇਹਨੂੰ ਤਿਰਕੁਟੀ 'ਚ ਰੱਖਿਆ ਜਾਂਦਾ, ਬਣਾਉਣ ਵਾਲਾ ਇੱਥੇ ਬੈਠਾ ਹੁੰਦਾ। ਦੂਜੀ ਜਗ੍ਹਾ ਵੀ ਤਾਂ ਇਹਨੂੰ ਬੈਠਣ ਨੂੰ ਚਾਹੀਦੀ, ਅੱਡ ਹੋਣ ਵਾਸਤੇ ਜਗ੍ਹਾ ਵੀ ਤਾਂ ਚਾਹੀਦੀ। ਅੱਡ ਕਰਿਆ ਹੁਣ ਇੱਥੇ ਬੈਠਿਆ ਤਿਰਕੁਟੀ 'ਚ ਮਨ, ਹਿਰਦੇ ਵਿੱਚ ਸਰੀਰ ਹੈ, ਤਾਂ ਫਾਸਲੇ ਨਾਲੇ ਬਣਾਹੂ ਗੱਲ ਕਰ। ਵੱਖਰੀ ਹੋਂਦ ਕੀਤੀ ਹੋਈ ਹੈ ਇਹਦੀ। ਸਰੀਰ ਤੇ ਬਿਨਾਂ ਇਹਦੀ ਵੱਖਰੀ ਹੋਂਦ ਨਹੀਂ ਰਹਿੰਦੀ। ਜਾਂ ਸਰੀਰ ਨਹੀਂ ਹੁੰਦਾ ਅੱਗੇ ਕੇ ਅੱਗੇ ਹੰਸ ਅਕੇਲਾ, ਫਿਰ ਇੱਕ ਹੋ ਜਾਂਦਾ, ਫਿਰ ਇਹਦੇ ਵਿੱਚੇ ਵੜ ਜਾਂਦਾ
ਫੇਰ
ਹੈ ਤੋ ਸਹੀ ਲਖੇ ਜੋ ਕੋਈ।
ਹੈ। ਤਾਂ ਸਹੀ, ਜਿਹਨੂੰ ਅਸੀਂ ਖੁਦਾ ਕਹਿੰਦੇ ਹਾਂ, ਪਰਮਾਤਮਾ ਕਹਿੰਦੇ ਹਾਂ, ਰੱਬ ਕਹਿੰਦੇ ਹਾਂ, ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਕਿਹਾ ਹੈ ਤਾਂ ਸਹੀ, ਪਰ ਜੇ ਕੋਈ ਦੇਖਣਾ ਚਾਹੁੰਦਾ ਹੋਵੇ, ਜਿਹੜਾ ਚਾਹੁੰਦਾ ਨਹੀਂ ਦੇਖਣਾ
ਲਖੇ ਜੋ ਕੋਈ।
ਉਹ ਦੇਖਣਾ ਨਹੀਂ ਚਾਹੁੰਦਾ, ਉਹਦੇ ਨਾਲ ਤਾਂ ਗੱਲੇ ਕੀ ਕਰਨੀ ਹੈ। ਜੇ ਕੋਈ ਦੇਖਣਾ ਚਾਹੁੰਦਾ ਤਾਂ ਹੈਗਾ, ਜੇ ਨਹੀਂ ਦੇਖਣਾ ਚਾਹੁੰਦਾ ਜੋ ਮਰਜ਼ੀ ਕਹਿੰਦਾ ਰਹੇ ਹੋ। ਜਿਹੜੀ ਚੀਜ਼ ਹੈਗੀ ਹੈ ਉਹ ਦੇਖੀ ਜਾ ਸਕਦੀ ਹੈ। ਆਤਮਾ ਦੀ ਹੋਂਦ ਪਰਮਾਤਮਾ ਦੀ ਹੋਂਦ ਸਮਝਾਈ ਜਾ ਸਕਦੀ ਹੈ, ਦੇਖੀ ਜਾ ਸਕਦੀ ਹੈ, ਪਰ ਜੇ ਕੋਈ ਚਾਹੁੰਦਾ ਹੋਵੇ ਤਾਂ। ਇੱਥੇ ਕੌਣ ਚਾਹੁੰਦਾ? ਚਾਹੁੰਦੇ ਤਾਂ ਅਸੀਂ ਹੋਰੇ ਕੁਛ ਆ ਸਿੱਖ। ਇਹ ਗੱਲ ਕੋਈ ਚਾਹੁੰਦਾ ਹੈ, ਲਖੇ ਜੋ ਕੋਈ ਵਾਲੀ ਗੱਲ ਗੁਰਦੁਆਰੇ ਜਾ ਕੇ ਇਹ ਅਰਦਾਸ ਕੋਈ ਕਰਦਾ। ਜੋ ਵਿਸ਼ਾ Gurbani ਦਾ ਹੈ, ਜਿਹਦੇ ਖਾਤਰ Gurbani ਦੀ ਰਚਨਾ ਕਰੀ ਹੈ, ਉਹ ਤਾਂ ਸਾਡੀ ਡਿਮਾਂਡ ਹੀ ਨਹੀਂ ਹੈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੇ ਖਾਏ ਚੱਲੀਏ ਦੁੱਖ। ਦੁੱਖ ਤਾਂ ਚਾਹੁੰਦੇ ਹਾਂ ਅਸੀਂ ਸਾਡੇ ਚਲੇ ਜਾਣ, ਪਰ ਜਾਣਗੇ ਕਿਵੇਂ? ਸਾਚੇ ਨਾਮ ਕੀ ਲਾਗੈ ਭੂਖ, ਜਦ ਸੱਚੇ ਨਾਮ ਦੀ ਭੁੱਖ ਲੱਗੂਗੀ ਤਾਂ ਦੁੱਖ ਜਾਣਗੇ। ਉਹ ਗੱਲ ਨਹੀਂ ਮੰਨਦੇ, ਭੁੱਖ ਨਹੀਂ ਲਾਉਣ ਦੀ ਗੱਲ ਕਰਦੇ, ਫਿਰ ਦੁੱਖ ਵੀ ਨਹੀਂ ਜਾਂਦੇ। ਆਪਣੀ ਮਰਜ਼ੀ ਦੇ ਹਿਸਾਬ ਨਾਲ ਦੁੱਖ ਦੂਰ ਕਰਨੇ ਚਾਹੁੰਦੇ ਨੇ, ਆਪਣੀ ਮਰਜ਼ੀ ਅਨੁਸਾਰ, ਮਨਮਤ ਅਨੁਸਾਰ, ਜਿਵੇਂ ਹੋਰ ਮੱਤਾਂ ਕਰਦੀ ਉਹਦੇ ਅਨੁਸਾਰ ਫੜਿਆ ਹੋਇਆ ਜਿੱਦ, ਉਹਨਾਂ ਦੀ ਰੀਸ ਫੜੀ ਹੋਈ ਹੈ। ਇਹ ਜਿਵੇਂ ਕਿਸੇ ਸੰਤਾਂ ਨੇ ਸਮਝਾਤਾ, ਕਿਸੇ ਬੰਦੇ ਨੇ ਸਮਝਾਤਾ, ਮੂਰਖਾਂ ਨੇ ਸਮਝਾਤਾ, ਜਿਨ੍ਹਾਂ ਦੇ Guru ਅੰਧੇ ਹੋਣ, Guru ਜਿਨ੍ਹਾਂ ਕੇ ਅੰਧਲੇ, ਸਿੱਖ ਵੀ ਅੰਧੇ ਕਰਮ ਕਰੇ। ਅੱਜ ਸਿੱਖ ਅੰਧੇ ਕੰਮ ਕਿਉਂ ਕਰਦੇ ਨੇ? ਇਹਨਾਂ ਨੇ ਅੰਨਿਆਂ ਨੂੰ Guru ਮੰਨਿਆ ਹੋਇਆ। ਸੰਤ ਸਾਰੇ ਅੰਧੇ ਨੇ, ਜਿਨ੍ਹਾਂ ਨੂੰ ਮਹਾਂਪੁਰਖ ਕਹਿੰਦੇ ਰਹੇ ਨੇ ਨਾ, ਉਹ ਸਾਰੇ ਅੰਨ੍ਹਾ ਪ੍ਰਚਾਰ ਕਰਦੇ ਰਹੇ, Gurbani ਤੋਂ ਉਲਟ ਪ੍ਰਚਾਰ ਕਰਦੇ ਰਹੇ, ਰਿੱਧੀਆਂ ਸਿੱਧੀਆਂ ਦੀ ਗੱਲਾਂ ਕਰਦੇ ਰਹੇ ਨੇ, ਝੂਠ ਬੋਲਦੇ ਰਹੇ ਨੇ, ਝੂਠੀਆਂ ਕਹਾਣੀਆਂ ਤੇ ਵਿਸ਼ਵਾਸ ਕਰਦੇ ਰਹੇ ਨੇ। ਸੜੇ ਕੋੜਾ ਦਾ ਪਾਤਸ਼ਾਹ ਚਲੇ ਗਏ, ਝੂਠ ਬੋਲਦੇ ਰਹੇ ਨੇ, ਝੂਠ ਨੂੰ ਮੰਨਦੇ ਰਹੇ ਨੇ। ਜਿਹਨੇ ਝੂਠ ਵਾੜ ਦਿੱਤੇ ਸਾਡੇ ਅੰਦਰ, ਸਾਰਿਆਂ ਨੂੰ ਸੱਚ ਮੰਨਦੇ ਰਹੇ ਨੇ। ਫਿਰ ਉਹ ਮਹਾਂਪੁਰਸ਼ ਕਿਵੇਂ ਸੀਗੇ? ਵੈਸੇ ਤਾਂ ਮਹਾਂਪੁਰਸ਼ ਕੋਈ ਹੈ ਹੀ ਨਹੀਂ ਜੇ ਬਾਣੀ ਮੰਨੀਏ। Gurbani ਤਾਂ ਇੱਕ ਤੇ ਬਿਨਾਂ ਦੂਏ ਨੂੰ ਮਹਾਂਪੁਰਖ ਕਹਿੰਦੀ ਹੋਣੀ। ਜਿਹਨੇ Nanak ਨੂੰ ਬੁਲਾਇਆ, ਜਿਹਨੇ ਬਾਣੀ ਉਚਾਰਨ ਕਰਵਾਈ ਹੈ ਨਾ, ਜਿਹਦੇ ਬੁਲਾਏ ਭਗਤ ਬੋਲੇ ਨੇ, ਮਹਾਂਪੁਰਖ ਉਹ ਹੈ।
ਧੁਰ ਕੀ ਬਾਣੀ ਮਹਾਂਪੁਰਖ ਦੀ ਹੈ। ਜਿਹੜੀ Gurbani ਹੈ ਇਹ ਪੁਰਖਾਂ ਦੀ ਹੈ, ਇਹ ਪੁਰਖ ਨੇ, ਮਹਾਂਪੁਰਖ ਨਹੀਂ, ਇਹ ਤਾਂ ਪੁਰਖ ਨੇ। ਪੁਰਖ ਕਿਹਨੂੰ ਕਹਿੰਦੇ ਨੇ? ਜਿਹੜਾ ਅਧੂਰਿਆਂ ਨੂੰ ਪੂਰਾ ਕਰੇ, ਅਧੂਰਿਆਂ ਨੂੰ ਪੂਰਾ ਹੋਣ ਦੀ ਗੱਲ ਦੱਸੇ, ਉਹ ਪੁਰਖ ਹੁੰਦਾ। ਸਾਡੇ ਕੋਲ ਅਧੂਰਾ ਗਿਆਨ ਹੈ। Gurbani ਜੋ ਉਹਨਾਂ ਨੇ ਦੱਸੀ ਹੈ ਪੂਰਾ ਕਰਨ ਵਾਲੀ ਹੈ ਨਾ,
ਪੁਰਖ ਹੁੰਦਾ, ਮਹਾ ਨਹੀਂ ਹੁੰਦਾ, ਮਹਾਪੁਰਖ ਨਹੀਂ।
ਉਹ ਪੁਰਖ ਹੁੰਦਾ। ਮਹਾਂਪੁਰਖ ਨੇ ਤਾਂ ਬੁਲਵਾਇਆ ਉਹਨਾਂ ਤੇ।
ਫਿਰ ਇੱਥੇ ਫਿਰ ਮਹਾਪੁਰਸ਼ ਹਰੇਕ ਨੂੰ।
ਇਹ ਬਾਣੀ ਮਹਾਂਪੁਰਖ ਦੀ।
ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ।
ਹਾਂ,
ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਇਹ ਗੁਰਮੁਖਾਂ ਦੀ ਬਾਣੀ ਹੈ। ਵਿਚਾਰੂ ਉਹ ਜੇ ਕੋ ਗੁਰਮੁਖ ਹੋਵੇ। ਇਹ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਂਪੁਰਖ ਕੀ, ਸਾਰੀ ਉਹ ਬਾਣੀ ਇੱਕ ਦੀ ਹੈ ਮਹਾਂਪੁਰਖ ਦੀ।
ਮਹਾਪੁਰਖ
ਬੋਲਿਆ ਚਾਹੇ ਕਿਤੋਂ, ਚਾਹੇ Nanak ਦੇ ਹਿਰਦੇ ਚੋਂ ਬੋਲਿਆ, ਚਾਹੇ ਭੱਟਾਂ ਦੇ ਹਿਰਦੇ ਚੋਂ ਬੋਲਿਆ, ਚਾਹੇ ਭਗਤਾਂ ਦੇ ਹਿਰਦੇ ਚੋਂ ਬੋਲਿਆ, ਜਿੱਥੋਂ ਮਰਜ਼ੀ ਬੋਲਿਆ, ਬੋਲਿਆ ਤਾਂ ਉਹ ਆਪੇ ਹੀ ਹੈ। ਬੁਲਾਇਆ ਤਾਂ ਉਸੇ ਨੇ ਸਾਰਿਆਂ ਨੂੰ, ਮਹਾਂਪੁਰਖ ਉਹ। ਹੁਣ ਅਸੀਂ ਮਹਾਂਪੁਰਖ ਬਣਾ ਲਏ
ਮਾਹਰ
ਸਾਰੇ। ਉਹਨਾਂ ਨੇ ਕਿਹਾ ਨਹੀਂ ਵੀ ਅਸੀਂ ਮਹਾਂਪੁਰਖ ਨਹੀਂ, ਉਹਨਾਂ ਨੇ ਇਹ ਵੀ ਨਹੀਂ ਮੰਨਿਆ ਵੀ ਅਸੀਂ ਪੁਰਖ ਨਹੀਂ, ਉਹਨਾਂ ਤਾਂ ਇਹ ਵੀ ਨਹੀਂ ਮੰਨਿਆ ਭਾਈ ਅਸੀਂ ਤਾਂ ਪੁਰਖ ਵੀ ਨਹੀਂ ਅਜੇ।
ਪੂਰੀ ਪੂਰੀ ਬਸੰਤਾ ਸਭ
ਜਿਹੜੇ ਫਸ ਜਵੇ ਹਿਰਦੇ ਜਾ ਕੇ ਉਹੀ ਪੁਰਖ ਹੈ ਨਾ। ਪੂਰੀ ਪੂਰੀ ਬਸੰਤਾ ਸਾ ਪੁਰਖਾ, ਜਿਹੜਾ ਹਿਰਦੇ 'ਚ ਨਿਵਾਸ ਹੋ ਜਵੇ ਜਿਹਦਾ ਉਹ ਪੁਰਖ ਹੈ ਨਾ। ਜੇ ਹੋ ਜਵੇ ਉਹਦਾ ਤਾਂ ਕਬਾੜ ਖੁੱਲ ਜਾਂਦਾ, ਫਿਰ Dasam Granth ਖੁੱਲਿਆ ਹੁੰਦਾ, ਉਹਨੂੰ ਤਾਂ ਫਿਰ ਸਮਝ ਆ ਜਾਂਦੀ ਹੈ ਬਾਣੀ ਦੀ। ਉਹਨੂੰ ਤਾਂ ਕੰਮੇ ਕੋਈ ਨਹੀਂ ਬਗੈਰ ਬਾਣੀ ਸਮਝਣ ਤੇ। ਤੇ ਉਹਨੂੰ ਖਬਰ ਕੀ ਕੰਮ ਸੀ ਉਹਨਾਂ ਨੂੰ। ਬਾਣੀ ਪੜ੍ਹਾਈ ਜਾਂਦੀ ਹੈ ਉਹਨਾਂ ਦੇ ਡੇਰਿਆਂ ਤੇ, ਗਲਤ ਪੜ੍ਹਾਈ ਜਾਂਦੀ ਹੈ। ਫਿਰ ਮਹਾਂਪੁਰਖ ਸੀਗੇ ਜਿਨ੍ਹਾਂ ਨੂੰ Gurbani ਦੀ ਸਮਝ ਨਹੀਂ ਸੀ, ਹੁਣ ਉੱਥੇ ਹੀ ਗਲਤ ਪੜ੍ਹਾਈ ਜਾਂਦੀ ਹੈ, ਉਹਨਾਂ ਨੂੰ ਮਹਾਂਪੁਰਖ ਕਹੀ ਜਾਂਦੇ। ਮਹਾਂਪੁਰਖ ਸ਼ਰੀਕ ਖੁਦਾ ਹੁੰਦਾ। ਮਹਾਂਪੁਰਖ ਕਹਾਉਣਾ ਕਹਿਣਾ ਰੱਬ ਦਾ ਸ਼ਰੀਕ ਖੜਾ ਕਰਨਾ ਸਾਕਤਾਂ ਦੀ ਮੱਤ ਹੈ। ਇਹਨੂੰ ਸਾਕਤਾਂ ਦੀ ਮੱਤ ਕਹਿੰਦੇ ਨੇ। ਸਾਕਤ ਮਰੈ ਸੰਤ ਸਭ ਜੀਵਨ।
ਜੀਵਨ।
ਉਹਨਾਂ ਦੀਆਂ ਬਰਸੀਆਂ ਕਾਹਦੇ ਬਣਾਉਂਦੇ ਨੇ? ਬਰਸੀ ਬਣਾਉਣ ਦਾ ਕੀ ਮਤਲਬ ਹੈ? ਇਹਦਾ ਮਤਲਬ ਮਰ ਗਏ।
ਮਰ ਗਏ, ਮਰ ਮਰ ਗਏ।
ਬਰਸੀ ਉਹਦੀ ਬਣਾਈ ਜਾਂਦੀ ਹੈ ਜਿਹੜਾ ਮਰ ਜਾਵੇ, ਜਿਹੜਾ ਜਿਉਂਦਾ ਹੋਵੇ ਉਹਦੀ ਬਰਸੀ ਨਹੀਂ ਬਣਾਈ ਜਾਂਦੀ।
ਨਹੀਂ ਆਉਂਦਾ ਜਾਂਦਾ।
ਇਹ ਸਾਰੀਆਂ ਜਿਹੜੀਆਂ ਅਸੀਂ ਬਰਸੀਆਂ ਬਣਾਉਣ ਲੱਗੇ, ਗੁਰੂਆਂ ਦੇ ਬਾਅਦ ਬਣਾਉਣ ਲੱਗੇ। ਅੰਗਦ ਨੇ Nanak ਦੀ ਨਹੀਂ ਬਣਾਈ ਬਰਸੀ, ਜਿਉਂਦੇ ਦੀ ਬਰਸੀ ਬਣਾਈ ਦੀ ਹੈ।
ਕੌਣ ਕੋਈ ਸਤਿਗੁਰੂ ਹੋਇਓ।
ਕੌਣ ਕਹੇ ਸਤਿਗੁਰ ਮੋਇਓ, ਉਹ ਜਿਉਂਦਿਆਂ ਦੀ ਬਰਸੀ ਬਣਾਈ ਦੀ ਹੈ। ਇਹਨਾਂ ਦੀ ਮੱਤ ਸਾਰਿਆਂ ਦੀ ਮਾਰੀ ਹੋਈ ਹੈ। ਜਿਉਂਦੇ ਦੀ ਕੌਣ ਬਣਾ ਦੂਗਾ? ਸੰਤ ਮਰੇ ਕਿਉਂ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਪੜੇ ਜੋ ਹਟੇ ਹਟ ਬਕਾਏ। ਉਹ ਜਿਉਂਦਿਆਂ ਦੀਆਂ ਬਰਸੀਆਂ ਬਣਾਉਂਦੇ ਹੋ ਤੁਸੀਂ। ਫਿਰ ਨਾਲੇ ਉਦਣ ਜਿਹਦਾ ਸਰੀਰ ਛੱਡਿਆ ਉਦਣ ਉਹ ਉਦਣ ਮਰੇ ਸੀ, ਮਰੇ ਤਾਂ ਉਦਣ ਖਬਰਾਂ ਕਰਤੀ। ਉਦੋਂ ਪਹਿਲਾਂ ਤਾਂ ਜਿਉਂਦੇ ਵੀ ਹੋ ਗਏ ਸੀ ਮਰ ਕੇ, ਉਹ ਬਣਾਓ ਫਿਰ ਕਰ ਸੀ,
ਉਹਨਾਂ ਦਾ ਪਤਾ ਨਹੀਂ।
ਉਹਦਾ ਤਾਂ ਉਹਨਾਂ ਨੂੰ ਪਤਾ ਸੀ। ਫਿਰ ਤੁਸੀਂ ਕੀ ਲੈਣਾ ਬਣਾ ਕੇ? ਜਦ ਮਰੇ ਤੋਂ ਜਿਉਂਦੇ ਹੋ ਗਏ ਫੇਰ ਬਰਸੀ ਬਣਾਉਣ ਦਾ ਕੀ ਮਤਲਬ ਰਹਿ ਗਿਆ? ਬਰਸੀਆਂ ਬਣਾਉਣ ਤੇ ਜ਼ੋਰ ਲਾਤਾ, ਇਹਨੂੰ ਸਮਝਣ ਤੇ ਜ਼ੋਰ ਨਹੀਂ ਲਾਇਆ। ਗੱਲ ਇਹ ਸੀ, ਇਹ ਤੋਂ ਕਿਸੇ ਤਰੀਕੇ ਨਾਲ ਕਿਵੇਂ ਖਹਿੜਾ ਛਡਾਈਏ, ਕਿਹੜਾ ਬਹਾਨਾ ਬਣਾਈਏ ਕਿ ਬਾਣੀ ਨਾ ਮੰਨਣੀ ਪਵੇ। ਬਹਾਨਾ ਕਿਹੜਾ ਬਣਾਈਏ, ਕਿਹੜੇ ਕਿਹੜੇ ਬਹਾਨੇ ਘੜੀਏ ਕਿ ਸਿੱਖ ਤਾਂ ਅਸੀਂ ਰਹੀਏ, ਬੱਲੇ ਬੱਲੇ ਤਾਂ ਸਾਡੀ ਹੋਵੇ, ਭਰਮ ਤਾਂ ਪਾਲ ਲਈ ਅਸੀਂ ਬਹੁਤ ਸਿੱਖ, ਪਰ ਬਾਣੀ ਨਾ ਮੰਨਣੀ ਪਵੇ। ਸਭ ਬਹਾਨੇ ਘੜੇ ਹੋਏ ਨੇ ਪਰਪੰਚ ਚਲਾਉਣ ਦੇ। ਲਓ ਬਈ ਅਖੰਡ ਪਾਠ ਕਰਨਾ, ਲੰਗਰ ਚਲਾਉਣਾ, ਵੀ ਲਿਆਓ ਵੀ ਪੈਸੇ ਇਕੱਠੇ ਕਰੋ, ਪਰਪੰਚ। ਇਹ ਤਾਂ ਕਿਹਾ ਨਹੀਂ ਕਿਤੇ ਵੀ ਏਦਾਂ ਕਰਿਓ, Gurbani ਨੇ ਤਾਂ ਕਿਹਾ ਨਹੀਂ ਕਿਤੇ ਵੀ ਏਦਾਂ ਕਰਿਓ, ਫਿਰ ਕਿਉਂ ਕਰਨ ਲੱਗੇ? ਕੀ ਲੋੜ ਸੀ ਇਹਦੀ? ਇਹਨਾਂ ਗੱਲਾਂ ਦਾ ਰਿਜ਼ਲਟ ਹੈ Sikhi ਖਤਮ ਹੋ ਗਈ। ਉਹ ਮਨਾਉਂਦੇ ਸੀ ਆਪਣੇ ਦਿਨ, ਅਸੀਂ ਮਨਾਉਣ ਲੱਗੇ ਆਪਣੇ ਦਿਨ। ਰੀਸ ਕੀਤੀ ਨਾ ਉਹਨਾਂ ਦੀ, ਹਿੰਦੂ ਮਨਾਉਂਦੇ ਸੀ, ਅਸੀਂ ਮਨਾਉਣ ਲੱਗੇ। ਦੀਵਾਲੀ ਦਾ ਬਹਾਨਾ ਬਣਾ ਲਿਆ ਸੀ ਮਨਾਉਣ ਦਾ। ਸਾਹ ਸੀਗਾ ਗੁਰਦੁਆਰੇ 'ਚ, ਕੋਈ ਦੀਵਾਲੀ ਨਹੀਂ ਸੀ ਮਨਾਉਂਦਾ।
ਤਬ ਉਹੀ ਉਹ ਇਹ ਨਾ ਹੋਈ, ਹੈ ਤੋ ਸਹੀ ਲਖੇ ਜੋ ਕੋਈ।
ਹੈ ਤਾਂ ਸਹੀ ਲਖੇ ਜੋ ਕੋਈ, ਸਾਰਿਆਂ ਦੇ ਅੰਦਰ ਹੈ ਉਹ।
ਸਾਰਿਆਂ ਦੇ ਅੰਦਰ ਹੈਗਾ ਜਿਹਨੂੰ ਕਹਿੰਦੇ ਨੇ। ਇਹ ਗੱਲ ਸੱਚੀ ਹੈਗਾ। ਮਨ ਮੈਂ ਆਪ, ਮਨ ਆਪਣੇ ਮਾਹੇ। ਪਰ ਜੇ ਕਿਸੇ ਨੇ ਦੇਖਣਾ ਹੋਵੇ ਤਾਂ ਹੈਗਾ, ਜੇ ਨਹੀਂ ਦੇਖਣਾ ਹੋਵੇ ਫਿਰ ਗੱਲ ਖਤਮ ਹੈ। ਜਦ ਕੋਈ ਆਪਣੇ ਅੰਦਰ ਦੇਖ ਲੈਂਦਾ ਨਾ,
ਤਬ ਉਹੀ ਉਹ ਇਹ ਨਾ ਹੋਈ,
ਬਸ ਫਿਰ ਉਹੀ ਉਹ ਰਹਿ ਜਾਂਦਾ, ਇਹ ਉਹ 'ਚ ਸਮਾ ਜਾਂਦਾ।
ਇਹ ਨਾ ਹੋਈ,
ਜਦ ਦਰਿਆ ਸਮੁੰਦਰ ਦੇਖ ਲੈਂਦਾ, ਫਿਰ ਸਮੁੰਦਰ ਰਹਿ ਜਾਂਦਾ, ਦਰਿਆ ਖਤਮ ਹੋ ਜਾਂਦਾ, ਦਰਿਆ ਨਹੀਂ ਫਿਰ ਰਹਿੰਦਾ। ਜਦ ਦਰਿਆ ਨੇ ਸਮੁੰਦਰ ਦੇਖ ਲਿਆ, ਕਦ ਦੇਖੂਗਾ ਜਾਂ ਸਮੁੰਦਰ ਜਾ ਮਿਲੂਗਾ, ਫਿਰ ਦਰਿਆ ਰਹਿ ਜਾਂਦਾ। ਫਿਰ ਸਮੁੰਦਰ ਸਮੁੰਦਰ ਹੁੰਦਾ, ਫਿਰ ਦਰਿਆ ਨਹੀਂ ਹੁੰਦਾ। ਦਰਿਆ ਦਾ ਨਾਮ ਖਤਮ। ਅੱਜ ਭਗਤਾਂ ਦਾ ਨਾਮ ਖਤਮ ਹੋਣਾ ਚਾਹੀਦਾ। ਕਿਉਂ? ਸਮੁੰਦਰ ਦੇ ਵਿੱਚ ਸਮਾ ਗਿਆ, ਸਮੁੰਦਰ ਦਾ ਰੂਪ ਹੋ ਗਿਆ। ਸਮੁੰਦਰ ਹੈਗਾ, ਹਮੇਸ਼ਾ ਰਹੂਗਾ, ਤੇ ਅਸੀਂ ਉਹਦੀ ਬਰਸੀ ਬਣਾਉਂਦੇ। ਸਮੁੰਦਰ 'ਚ ਕਦੋਂ ਰਲ ਗਏ ਸੀ ਉਹ? ਜਿਉਂਦੇ ਜਿਉਂਦੇ। ਸਰੀਰ ਛੱਡਣਾ ਤਾਂ ਸਾਡੇ ਵਾਸਤੇ ਸੀ, ਸੰਸਾਰ ਵਾਸਤੇ ਸੀ ਨਾ। ਤਬ ਉਹੀ ਉਹ ਇਹ ਹੁੰਦਾ ਹੋਇਆ ਵੀ ਨਹੀਂ ਹੁੰਦਾ।
ਇਹ ਨਾ ਹੋਈ।
ਏਕ ਜੋਤ ਏਕੈ ਮਿਲੀ ਕਿੰਬਾ ਹੋਏ ਬੋਹੋਏ। ਜਦੋਂ ਜੋਤ ਜੋਤੀ ਚ ਮਿਲ ਜਾਂਦੀ ਹੈ, ਚਿੱਤ ਮਨ ਇੱਕ ਹੋ ਜਾਂਦੇ ਨੇ, ਇੱਕ ਹੋ ਕੇ ਰਹਿ ਜਾਂਦੇ ਨੇ, ਫਿਰ ਇੱਕੋ ਰਹਿ ਜਾਂਦਾ, ਦੂਆ ਨਹੀਂ ਹੁੰਦਾ ਨਾਲ ਦਾ। ਜਿਹੜਾ ਦਰਸ਼ਨ ਕਰਨ ਗਿਆ ਉਹ ਨਹੀਂ ਰਹਿੰਦਾ, ਜਿਹਦੇ ਦਰਸ਼ਨ ਕੀਤੇ ਨੇ ਉਹੀ ਹੁੰਦਾ ਬਸ। ਇਹ ਉਹ ਚ ਸਮਾ ਜਾਂਦਾ, ਆਪਣੇ ਮੂਲ 'ਚ ਸਮਾ ਜਾਂਦਾ। ਦਰਿਆ ਦਾ ਮੂਲ ਸਮੁੰਦਰ ਹੈ। ਸਮੁੰਦਰ ਦਾ ਦਰਿਆ ਪੈਦਾ ਹੋਇਆ, ਔਰ ਕਿੱਥੋਂ ਪੈਦਾ ਹੋਇਆ ਦਰਿਆ? ਦਰਿਆ ਕਿੱਥੋਂ ਪੈਦਾ ਹੋਇਆ? ਸਮੁੰਦਰ 'ਚ ਪੈਦਾ ਹੋਇਆ। ਇਹ ਇਲਾਕਾ ਵੀ ਆਕਾਸ਼ 'ਚ ਜਾ ਕੇ ਆਇਆ ਸੀ, ਧਰਤੀ ਤੇ ਨਹੀਂ ਜਾਂਦਾ। ਅਸੀਂ ਆਕਾਸ਼ 'ਚ ਹੀ ਆਏ ਸੀ, ਤ੍ਰੇਤੇ ਦੇ ਵਿੱਚ ਦਿਖੇ ਨਹੀਂ ਸੀ, ਆ ਜਾ ਰਹੇ ਧਰਤੀ ਤੇ ਦੀ ਤੁਰ ਕੇ। ਜਾਂਦਾ ਨਹੀਂ ਨਾ, ਉਹਦਾ ਦੇਖਿਆ ਨਹੀਂ, ਇੰਨੀ ਉਹ ਗੱਲ ਹੈ ਨਾ। ਤੇ ਬੱਦਲ ਤਾਂ ਉਹਦਾ ਵੀ ਦੀਦਾ, ਜਾਂਦਾ ਵੀ ਦੀਦਾ, ਇਸ ਕਰਕੇ ਸਾਨੂੰ ਵੀ ਪਤਾ ਆਉਂਦੇ ਜਾਂਦੇ ਦਾ। ਆਉਂਦਾ ਜਿਹੜੇ ਰਸਤੇ, ਉਸ ਰਸਤੇ ਜਾਂਦਾ ਨਹੀਂ, ਇਹੀ ਗੱਲ ਹੈ। ਪਰ ਸਮੁੰਦਰ ਤੇ ਪੈਦਾ ਹੋਇਆ ਦਰਿਆ, ਤੇ ਇੱਥੇ ਹੋਏ ਲੱਖ ਦਰਿਆ।
ਲਿਓ ਲਿਓ ਕਰਤ।
ਆਪਣੇ ਮੂਲ 'ਚ ਜਾਂ ਸਮਾ ਜਾਂਦਾ, ਫਿਰ ਸਮੁੰਦਰ ਦਾ ਹੀ ਨਾਂ ਵੱਜਦਾ ਹੁੰਦਾ, ਦਰਿਆ ਦਾ ਨਾਂ ਖਤਮ ਹੋ ਜਾਂਦਾ। ਦਰਿਆ ਹੁੰਦਾ ਹੀ ਨਹੀਂ। ਦਰਿਆ ਕਿੱਥੇ ਹੁੰਦਾ? ਕਿੰਨੇ ਦਰਿਆ ਜਾ ਕੇ ਸਮੁੰਦਰ 'ਚ ਪੈਂਦੇ ਨੇ, ਸਮੁੰਦਰ ਦਾ ਸਮੁੰਦਰ ਹੀ ਹੈ ਨਾ ਫਿਰ ਉਹ।